ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਤੰਦਰੁਸਤ ਰੱਖੇ। ਅੱਜ ਆਪਾਂ ਸੰਤਾਂ ਦੀ ਗੱਲ ਕਰਨ ਲੱਗੇ ਹਾਂ। ਸੰਤ ਕਿਸੇ ਦੀ ਗੱਲ ਦਾ ਗੁੱਸਾ ਨਹੀਂ ਕਰਦੇ ਹੁੰਦੇ। ਉਹਨਾਂ ਨੇ ਕਿਹੜਾ ਕਿਸੇ ਤੋਂ ਕੁਝ ਲੈਣਾ ਹੁੰਦਾ ਹੈ? ਉਹ ਤਾਂ ਆਪਦੀ ਰਜ਼ਾ ਦੇ ਵਿੱਚ ਹੁੰਦੇ ਨੇ, ਉਹ ਪਰਮਾਤਮਾ ਦੀ ਭਾਲ ਦੇ ਵਿੱਚ ਹੁੰਦੇ ਨੇ। ਇੱਕ ਵਾਰੀ ਇੱਕ ਪਿੰਡ ਦੇ ਵਿੱਚ ਇੱਕ ਸੰਤ ਆਏ, ਉਹ ਇੱਕ ਚੌਂਤਰੇ ਤੇ ਬਹਿ ਗਏ। ਉਹ ਚੌਂਤਰਾ ਸੀ ਜਿਹੜਾ ਇੱਕ ਸਾਹੂਕਾਰ ਦਾ ਸੀ। ਸੰਤ ਜਦੋਂ ਚੌਂਤਰੇ ਤੇ ਬਹਿ ਕੇ ਕੀਰਤਨ ਕਰਨ ਲੱਗੇ ਤਾਂ ਪਹਿਲੇ ਦਿਨ ਪੰਜ ਸੱਤ ਬੰਦੇ ਆਏ ਤੇ ਉਹ ਕੀਰਤਨ ਸੁਣਨ ਲੱਗੇ ਤੇ ਸੰਤਾਂ ਨੇ ਉਹਨਾਂ ਨੂੰ ਆਖਿਆ, ਭਾਈ ਸਤਸੰਗ ਕਰਿਆ ਕਰੋ, ਸਤਸੰਗ 'ਚ ਪਰਮਾਤਮਾ ਵੱਸਦਾ ਹੈ ਤੇ ਉਹਦੇ ਮਿਲਾਪ ਹੁੰਦੇ ਨੇ। ਤੁਸੀਂ ਹਰ ਰੋਜ਼ ਸਤਸੰਗ ਦੇ ਵਿੱਚ ਘੜੀ ਦੋ ਘੜੀ ਟਾਈਮ ਕੱਢ ਕੇ ਸਤਸੰਗ ਦੇ ਵਿੱਚ ਜ਼ਰੂਰ ਆਇਆ ਕਰੋ। ਆਪਾਂ ਨੂੰ ਜਿਵੇਂ ਅੱਜ ਕੱਲ੍ਹ ਸਤਸੰਗ ਮਿਲਦੀ ਹੈ, ਜੇ ਆਪਾਂ ਕਰੀਏ ਤਾਂ ਜ਼ਰੂਰੀ ਹੈ। ਹਰੇਕ ਸਤਸੰਗ ਦੇ ਵਿੱਚ ਜਾ ਕੇ ਬੰਦੇ ਦਾ ਮਨ ਸ਼ਾਂਤ ਹੁੰਦਾ ਹੈ। ਤੇ ਜਿਵੇਂ ਕਹਿੰਦੇ ਹੁੰਦੇ ਨੇ, ਜਿਹੇ ਜੀ ਸੰਗ ਉਹੇ ਜਿਹਾ ਰੰਗ। ਵੀ ਸਤਸੰਗ ਜੇ ਕਰੀਏ ਤਾਂ ਸਤਸੰਗ ਵਾਲਾ ਰੰਗ ਚੜ੍ਹਦਾ ਹੈ। ਜੇ ਆਪਾਂ ਗਲਤ ਪਾਸੇ ਜਾਈਏ ਤਾਂ ਉਹ ਬੰਦੇ ਦਾ ਮਨ ਗਲਤ ਪਾਸੇ ਹੋ ਜਾਂਦਾ ਹੈ। ਇਸ ਕਰਕੇ ਸਤਸੰਗ ਦੇ ਵਿੱਚ ਪਰਮਾਤਮਾ ਵੱਸਦਾ ਹੁੰਦਾ ਹੈ ਤੇ ਸਤਸੰਗ ਕਰਨੀ ਜ਼ਰੂਰੀ ਹੈ। ਤੇ ਸੰਤਾਂ ਨੇ ਫਿਰ ਸਤਸੰਗ ਕਰੀ ਤੇ ਲੋਕੀ ਆਉਣ ਲੱਗ ਗਏ। ਦੂਜੇ ਦਿਨ ਵੀ ਆਏ, ਥੋੜ੍ਹਾ ਜਿਹਾ ਹੋਰ ਇਕੱਠ ਵੱਧ ਗਿਆ। ਤਾਂ 3-4 ਦਿਨ ਸੰਤਾਂ ਨੇ ਸਤਸੰਗ ਕਰੀ, ਜਦੋਂ ਇਕੱਠ ਵੱਧਦਾ ਤੁਰਿਆ ਗਿਆ, ਉਹ ਜਿਹਦਾ ਚੌਂਤਰਾ ਸੀ ਉਸ ਬੰਦੇ ਨੂੰ ਜਾ ਕੇ ਕਿਸੇ ਚੁਗਲਖੋਰ ਨੇ ਕਹਿ ਤਾ ਵੀ ਸੰਤ ਨਹੀਂ ਇੱਥੋਂ ਉੱਠਦੇ, ਹੁਣ ਇਹ ਤੇਰਾ ਚੌਂਤਰਾ ਲੱਗਦਾ ਦੱਬੇ ਹੀ ਲੈ। ਤਾਂ ਉਹ ਬੰਦਾ ਸੁਣ ਕੇ ਬਹੁਤ ਗੁੱਸੇ ਹੋ ਗਿਆ ਤੇ ਸੰਤਾਂ ਲਵੇ ਆਇਆ ਤੇ ਸੰਤਾਂ ਨੂੰ ਆ ਕੇ ਬੁਰਾ ਭਲਾ ਕਹਿਣ ਲੱਗਿਆ ਤੇ ਗਾਲਾਂ ਕੱਢਣ ਲੱਗਿਆ। ਕਿਉਂ ਸੰਤ ਸੀ ਜਿਹੜੇ ਉਹ ਨਿਮਰਤਾ ਵਾਲੇ ਸੀ, ਉਹ ਜਮਾਂ ਨਹੀਂ ਕੁਝ ਬੋਲੇ, ਉਹ ਗਾਲਾਂ ਕੱਢੀ ਗਿਆ, ਹਟਿਆ ਨਹੀਂ ਤੇ ਸੰਤ ਚੁੱਪ ਕਰਕੇ ਬੈਠੇ ਰਹੇ। ਜਦੋਂ ਅੱਧਾ ਘੰਟਾ ਉਹ ਗਾਲਾਂ ਕੱਢੀ ਗਿਆ, ਉਹਨੇ ਸੋਚਿਆ ਵੀ ਮੈਂ ਤਾਂ ਗਾਲਾਂ ਕੱਢੀ ਜਾਂਦਾ, ਸੰਤ ਕੁਛ ਬੋਲ ਨਹੀਂ ਰਹੇ। ਤਾਂ ਆਖਰ ਨੂੰ ਉਹਨੇ ਪੁੱਛ ਹੀ ਲਿਆ, ਕਹਿੰਦਾ, ਬਾਬਾ ਜੀ, ਮੇਰੀ ਗੱਲ ਤੁਹਾਨੂੰ ਸੁਣਦੀ ਨਹੀਂ? ਮੈਂ ਤੁਹਾਨੂੰ ਅੱਧਾ ਘੰਟਾ ਹੋ ਗਿਆ ਗਾਲਾਂ ਕੱਢਦੇ ਨੂੰ, ਤੁਸੀਂ ਕੁਛ ਬੋਲ ਨਹੀਂ ਰਹੇ, ਨਾ ਕੋਈ ਜਵਾਬ ਦੇ ਰਹੇ ਹੋ। ਤਾਂ ਫਿਰ ਅੱਗੋਂ ਸੰਤ ਬੋਲੇ, ਕਹਿੰਦੇ, ਭਗਤਾ ਖੜ੍ਹ ਜਾ। ਉੱਥੇ ਇੱਕ ਡੱਕਾ ਪਿਆ ਸੀ, ਕਹਿੰਦੇ, ਲੈ ਆਹ ਡੱਕਾ ਲੈ ਜਾ, ਤੇਰਾ ਉਧਾਰ ਹੋ ਜੂ। ਕਹਿੰਦਾ, ਮੈਂ ਤੇਰਾ ਡੱਕਾ ਕੀ ਕਰਨਾ ਹੈ? ਉਹ ਬੰਦਾ ਅੱਗੋਂ ਬੋਲਿਆ ਤੇ ਗੁੱਸੇ ਦੇ ਵਿੱਚ ਕਹਿੰਦਾ, ਆਪਦਾ ਡੱਕਾ ਸਾਂਭ ਕੇ ਰੱਖ, ਮੈਂ ਡੱਕਾ ਤੇਰਾ ਕੀ ਕਰਨਾ ਹੈ? ਤੇ ਸੰਤ ਫਿਰ ਹੱਸ ਕੇ ਕਹਿੰਦੇ, ਭਾਈ ਅਸੀਂ ਫਿਰ ਤੇਰੀਆਂ ਗਾਲਾਂ ਵੀ ਕੀ ਕਰਨੀਆਂ ਨੇ, ਤੂੰ ਆਪਦੀਆਂ ਗਾਲਾਂ ਸਾਂਭ ਕੇ ਰੱਖ। ਤਾਂ ਇੰਨੀ ਗੱਲ ਸੁਣ ਕੇ ਉਹ ਬੰਦੇ ਦਾ ਹਿਰਦਾ ਸੀ ਜਿਹੜਾ ਠੰਡਾ ਹੋ ਗਿਆ ਤੇ ਸ਼ਾਂਤ ਹੋ ਗਿਆ ਤੇ ਚਰਨਾਂ ਦੇ ਵਿੱਚ ਡਿੱਗ ਪਿਆ ਸੰਤਾਂ ਦੇ। ਕਹਿੰਦਾ, ਮਹਾਂਪੁਰਸ਼ੋ, ਮਾਫ ਕਰ ਦਿਓ, ਤੇ ਸੰਤ ਕਹਿਣ ਲੱਗੇ, ਭਾਈ ਅਸੀਂ ਇੱਥੇ ਸਦਾ ਨਹੀਂ ਬੈਠੇ ਰਹਿਣਾ, ਅਸੀਂ ਤੇਰਾ ਚੌਂਤਰਾ ਕੀ ਕਰਨਾ, ਅੱਜ ਇੱਥੇ ਆ, ਕੱਲ੍ਹ ਨੂੰ ਕਿਤੇ ਹੋਰ ਵਗ ਜਾਂਗੇ। ਤੇ ਐਨੇ ਨਾਲ ਫਿਰ ਉਹ ਬੰਦੇ ਨੂੰ ਸਮਝਾਇਆ, ਉਹ ਬੰਦੇ ਦਾ ਮਨ ਠੰਡਾ ਹੋਇਆ ਤੇ ਸੰਤਾਂ ਦਾ ਫਿਰ ਉਹ ਚੇਲਾ ਬਣ ਗਿਆ। ਇਸ ਤਰ੍ਹਾਂ ਫਿਰ ਇਸ ਕਰਕੇ ਸੰਤ ਹੁੰਦੇ ਨੇ ਜਿਹੜੇ, ਉਹ ਹਰਖ ਨਹੀਂ ਕਰਦੇ ਹੁੰਦੇ, ਉਹ ਗੁੱਸਾ ਨਹੀਂ ਕਰਦੇ ਹੁੰਦੇ, ਉਹਨਾਂ ਨੂੰ ਜੋ ਕੁਛ ਮਰਜ਼ੀ ਕੋਈ ਕਹੀ ਜਾਵੇ। ਤੇ ਇਹ ਜਿਹੜੇ ਸੰਤ ਮਹਾਂਪੁਰਸ਼ ਹੁੰਦੇ ਨੇ ਭਾਈ, ਇਹਨਾਂ ਨੂੰ ਬੁਰਾ ਭਲਾ ਨਹੀਂ ਕਹਿਣਾ ਚਾਹੀਦਾ। ਇਹ ਕਹਾਣੀ ਇੰਨੀ ਕੁ ਸੀ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।